ਬਸ ਗੱਲ ਕੋਈ ਨਹੀਂ ਹੋਈ ਜੀ, ਕੁੱਤੇ ਪਿੱਛੇ ਹੋਈ, ਕੁੱਤੇ ਵੀ ਮਾਰਿਆ ਮੁੰਡਿਆਂ ਨੇ ਜੀ। ਕੁੱਤੇ ਨੂੰ ਛੁਡਾਉਣ ਗਿਆ ਬਸ ਬਾਹਰ, ਇੰਨੇ 'ਚ ਉਹਨਾਂ ਨੇ ਕੁੱਟਿਆ, ਛੇ ਸੱਤ ਮੁੰਡੇ ਤੇ ਜੀ। ਹਾਂ, ਬਸ ਕੁੱਤੇ ਪਿੱਛੇ ਹੋਇਆ, ਹੋਰ ਕੋਈ ਸਾਡੇ ਕੋਲ ਕੋਈ ਸੋਟੀ ਨਹੀਂ, ਕੋਈ ਕੁਛ ਨਹੀਂ ਸਾਡੇ ਕੋਲ, ਅਸੀਂ ਕੁਛ ਨਹੀਂ ਦਾ, ਉਹਨਾਂ ਕੋਲ ਸਭ ਕੁਛ ਤਾਂ, ਸਾਡੇ ਕੋਲ ਕੁਛ ਨਹੀਂ ਗਾ। ਕੁੱਤੇ ਦੇ ਉਹਨਾਂ ਨੇ ਇੱਟਾਂ ਉੱਟਾਂ ਮਾਰੀਆਂ, ਕੁੱਤੇ ਨੇ ਚਿੰਗ ਚਿਹਾੜਾ ਪਾਤਾ, ਉਹ ਕਹਿੰਦਾ ਕੁੱਤੇ ਦੇ ਕਾਹਤੇ ਮਾਰਦੇ ਹੋ ਤੁਸੀਂ? ਬਸ ਆਹੀ ਉਹ ਗੱਲ ਕਹੀ ਹੈ ਜੀ, ਹੋਰ ਤਾਂ ਕੋਈ ਗੱਲ ਵੀ ਨਹੀਂ ਕਹੀ।
ਹਾਂਜੀ।
10 ਕੁ ਮਿੰਟ ਬਾਅਦ ਮੈਂ ਲਿਆਈ ਮੁੰਡੇ ਨੂੰ ਆਪਣੇ ਨੂੰ ਅੰਦਰ। ਮੇਰੇ ਵੀ ਬਹੁਤ ਵਾਲ ਪੱਟੇ ਉਹਨਾਂ ਮੁੰਡਿਆਂ ਨੇ ਜੀ, ਨਸ਼ੇ ਕਰੇ ਹੋਏ ਤੇ ਜੀ ਉਹਨਾਂ ਨੇ।
ਘਰ ਆ ਵੜੇ ਸੀ?
ਹਾਂਜੀ, ਇਹ ਦਰਵਾਜ਼ੇ ਮੂਹਰੇ ਆ ਗਏ ਤੇ ਜੀ।
ਅੱਛਾ ਜੀ।
ਮੈਂ ਆਪਣੇ ਮੁੰਡੇ ਨੂੰ ਅੰਦਰ ਲਿਆਈ, ਮੇਰੇ ਵਾਲ ਪੱਟਤੇ, ਉਹਦੇ ਵੀ ਕੱਪੜੇ ਪਾੜਤੇ ਮੇਰੇ ਮੁੰਡੇ ਦੇ। ਮੈਂ ਕਿਹਾ ਤੂੰ ਜਾਣਾ ਨਹੀਂ ਮਨੀ ਬਾਹਰ, ਤੇਰਾ ਡੈਡੀ ਬਿਮਾਰ ਆ, ਤੂੰ ਬਾਹਰ ਨਹੀਂ ਜਾਣਾ। ਕਹਿੰਦਾ ਮੈਂ ਨਹੀਂ ਜਾਂਦਾ ਮੰਮੀ। 10 ਕੁ ਮਿੰਟ ਬਾਅਦ ਫੇਰ ਆ ਗਏ ਜੀ ਉਹ, ਫੇਰ ਆ ਕੇ ਗਾਲਾਂ ਕੱਢਣ ਲੱਗ ਗਏ। ਮੈਂ ਕਿਹਾ ਤੂੰ ਨਹੀਂ ਜਾਣਾ ਮਨੀ, ਮੈਂ ਜਾਊਂਗੀ। ਮੈਂ ਕਿਹਾ ਮੈਂ ਪੁੱਛ ਕੇ ਆਉਂਦੀ ਹਾਂ, ਮੈਂ ਕਿਹਾ ਵੀ ਕਿਆ ਹੋ ਗਿਆ ਤੁਹਾਨੂੰ? ਮੈਂ ਕਿਹਾ ਮੈਂ ਜਾਊਂਗੀ, ਤੂੰ ਨਾ ਜਾਈਂ। ਚਲੋ ਮੈਂ ਚਲੀ ਗਈ, ਮੇਰੇ ਵੀ ਵਾਲ ਫੜ ਲਏ ਮੇਰੇ ਇੰਨੇ 'ਚ ਫਿਰ ਮੇਰਾ ਬੜਾ ਮੁੰਡਾ ਚਲ ਗਿਆ ਜੀ। ਮੇਰੇ ਬੜੇ ਮੁੰਡੇ ਨੇ ਉਹਨਾਂ ਨੇ ਚੱਕ ਕੇ ਸਾਰੇ ਮੁੰਡਿਆਂ ਨੇ ਸਿੱਟ ਲਿਆ ਮੂਹਰੇ, ਮੋਟਰਸਾਈਕਲ ਲਾ ਲਈ ਜੀ, ਮੁੰਡੇ ਦੇ ਲੱਤਾਂ ਮਾਰ, ਹੱਥਾਂ 'ਚ ਪਾਏ ਉਹਦੇ ਜੀ ਲੋਹੇ ਦੇ ਕਿਆ ਹੁੰਦੇ ਜਿਹੜੇ ਪੰਚ ਪੁੰਚ, ਕਿਰਚਾਂ ਫੜੀਆਂ ਹੋਈਆਂ ਸੀ ਹੱਥ 'ਚ। ਮੇਰੇ ਮੁੰਡਾ ਬੜਾ ਜੀ, ਉਹਨਾਂ ਨੇ ਮਾਰਨ ਵਾਲਾ ਕਰਤਾ ਉਹਦਾ ਮੁੰਡੇ ਨੇ, ਉਹਦੇ ਨੂਣ ਕਰਨ ਨੇ ਨਹੀਂ ਛੁਡਾਇਆ, ਨਹੀਂ ਤਾਂ ਮੇਰਾ ਮੁੰਡਾ ਉਹਨਾਂ ਨੇ ਉਹ ਵੀ ਮਾਰ ਦੇਣਾ ਤਾ। ਉਹਦਾ ਪਤਾ ਨਹੀਂ ਮਾਰਿਆ, ਪਤਾ ਨਹੀਂ ਨਹੀਂ, ਦੂਆ ਜਿਹੜਾ ਮਾਰਿਆ ਮੇਰਾ ਮੁੰਡਾ, ਉਹਦਾ ਪਤਾ ਨਹੀਂ ਮਾਰਿਆ, ਉਹਦਾ ਤਾਂ ਪੈਂਦੇ ਸੱਟ ਉਹਦੇ ਬੱਖੀ 'ਚ ਉਹਨਾਂ ਨੇ ਕਿਰਚ ਸਿੱਧੀ ਮਾਰੀ ਜੀ। ਉੱਥੇ ਮੇਰਾ ਮੁੰਡਾ ਥਾਂ ਹੀ ਗਿਰ ਗਿਆ। ਉਹਨੂੰ ਛੁਡਾਉਂਦੇ ਛੁਡਾਉਂਦੇ ਆਪਣਾ ਉਹ ਦੂਆ ਤਾਂ ਦੇਖਿਆ ਹੀ ਨਹੀਂ ਜੀ ਮੈਂ ਪਹਿਲਾਂ, ਉਦੋਂ ਉਹਨੂੰ ਦੇਖਦੀ ਰਹੀ ਪਹਿਲਾਂ ਵੀ ਉਹਨੂੰ ਛੁਡਾ ਲਵਾਂ। ਇੱਕ ਲਾਈਟਾਂ ਨਹੀਂ ਹੈਗੀਆਂ ਜੀ ਬਾਹਰ ਦੀਆਂ ਬਿਲਕੁਲ ਵੀ, ਹਨੇਰਾ ਪਿਆ ਤਾ ਬਹੁਤ, 11 ਵਜੇ ਦਾ ਟਾਈਮ ਦਾ, 11, 11:15 ਵਜੇ ਦਾ, ਸਾਢੇ 10, 11 ਵਜੇ ਦਾ ਬਸ, ਬਿਲਕੁਲ ਹਨੇਰਾ ਸੀਗਾ ਜੀ ਉੱਥੇ।
ਇੱਕ ਮੁੰਡਾ ਸਜ਼ਾ ਕੱਟ ਕੇ ਆਇਆ ਵੀ।
ਹਾਂਜੀ, ਇੱਕ ਮੁੰਡਾ ਕਹਿੰਦਾ ਮੈਂ ਤਾਂ ਸਜ਼ਾ ਕੱਟ ਕੇ ਆਇਆ, ਕਹਿੰਦਾ ਮੈਂ ਨਹੀਂ ਡਰਦਾ, ਮੈਂ ਤਾਂ ਮਾਰ ਕੇ ਜਾਊਂਗਾ, ਕਹਿੰਦਾ ਮੈਂ ਸਜ਼ਾ ਕੱਟ ਕੇ ਆਇਆ।
ਮੇਰਾ ਨਾਮ ਸ਼ਮਸ਼ੇਰ ਸਿੰਘ ਹੈ ਜੀ। ਮੇਰੇ ਬੇਟੇ ਦਾ ਨਾਮ ਮਨਪ੍ਰੀਤ ਸਿੰਘ ਹੈ ਜੀ। ਇਹਦੀ ਉਮਰ ਕਿੰਨੀ ਹੈ? 22 ਸਾਲ ਦਾ ਹੋਣਾ ਨਾ, 25 ਕੁ ਸਾਲ ਦੀ ਉਮਰ ਹੈ। ਹਾਂਜੀ।
ਕੀ ਗੱਲਬਾਤ ਹੋਈ?
ਗੱਲਬਾਤ ਬਾਹਰ ਮੁੰਡਾ ਮੇਰਾ ਰੋਟੀ ਖਾਣ ਲੱਗਿਆ ਤਾਂ, ਇੱਥੇ ਹੀ ਖਾਂਦੇ ਹੁੰਦੇ ਆ ਰੋਟੀ ਤਾਂ ਅਸੀਂ। ਕੋਈ ਬੰਦਾ ਨਾ ਕੁੱਟ ਰਿਹਾ ਤਾਂ ਬਾਹਰ ਕੁੱਤੇ ਨੂੰ, ਛੋਟੇ ਜਿਹੇ ਨੂੰ, ਬਾਹਰ ਜਿਹੜਾ ਬਾਹਰ ਫਿਰਦਾ ਚਿੱਟਾ ਜਿਹਾ, ਤਾਂ ਉਹ ਕੁੱਤੇ ਨੂੰ ਕੁੱਟ ਰਿਹਾ ਤਾਂ ਉਹ ਸੋਚਿਆ ਚੱਲ ਮੈਂ ਛੁਡਾਇਆ ਆਵਾਂ, ਬਸ ਇੰਨੇ 'ਚ ਲੜਾਈ ਵੱਧ ਗਈ ਹੈ ਜੀ। ਹਾਂ। ਕੁੱਤੇ ਨੂੰ ਛੱਡ ਕੇ ਇਹਦੇ ਨਾਲ ਲੜਾਈ ਹੋ ਗਈ। ਹਾਂਜੀ।
ਕੀ ਬਣਿਆ ਜੀ ਫਿਰ?
ਬਸ ਬਣਨਾ ਕਿ ਫਿਰ ਪੁਲਿਸ ਰਿਪੋਰਟ ਹੋ ਗਈ, ਥਾਣੇ ਉੱਥੇ ਲੈ ਗਏ ਤੇ ਹਸਪਤਾਲ ਮੁੰਡੇ ਨੂੰ। ਉੱਥੇ।
ਮੌਤ ਹੋ ਚੁੱਕੀ ਹੈ?
ਹਾਂਜੀ, ਉਹਨੇ ਡੈਥ ਹੋ ਗਈ।
ਡੈਥ ਇੱਥੇ ਹੋ ਗਈ?
ਡੈਥ ਤਾਂ ਇੱਥੇ ਹੋ ਗਈ ਤੀ। ਹਾਂ, ਕਿਰਚ ਮਾਰੀ ਮੁੰਡੇ ਦੇ ਜੀ ਉਹਨੇ।
ਕਿੱਥੇ?
ਆਏ ਬੱਖੀ 'ਚ ਵੱਜੀ ਹੈ।
ਕੌਣ ਸੀ ਬੰਦੇ ਜੀ?
ਬੰਦੇ ਹੀ ਆ ਇੱਥੇ ਮੁੰਡੇ ਤੇ ਲੜੇ ਜੀ ਉਹ।
ਸ਼ਹਿਰ ਦੇ?
ਸ਼ਹਿਰ ਦੇ ਹੋਣ ਕਹਿੰਦੇ ਜੀ।
ਕੀ ਕਾਰਵਾਈ ਕਰ ਰਹੀ ਜੀ ਪੁਲਿਸ?
ਪੁਲਿਸ ਵਾਲੇ ਬਸ ਉਹ ਆਪਣੀ ਕਾਰਵਾਈ ਕਰ ਗਈ, ਇਨਕੁਆਇਰੀ ਕਰਕੇ ਦੇਖ ਕੇ, ਮੌਕਾ ਦੇਖ ਕੇ ਤੇ।
ਅੱਛਾ, ਘਰ ਆ ਕੇ ਮੌਕਾ ਦੇਖ ਕੇ।
ਹਾਂਜੀ ਹਾਂ।
ਘਰ ਚ ਕੌਣ ਕੌਣ ਹੈ ਜੀ?
ਘਰ 'ਚ ਤਾਂ ਬਸ ਇੱਕ ਮੈਂ ਤਾਂ ਜੀ, ਇੱਕ ਉਹੀ ਮੁੰਡਾ ਜਿਹਦੀ ਡੈਥ ਹੋਈ ਹੈ, ਇੱਕ ਉਹਦੀ ਮਾਂ ਤੀ ਮੁੰਡੇ ਦੀ, ਫਿਰ ਇੱਕ ਛੋਟਾ ਜਿਹਾ ਪੋਤਾ ਹੈ ਮੇਰਾ, ਉਹਦਾ ਮੁੰਡਾ ਜੀ ਉਹ ਤਾਂ ਬਸ।
ਕਮਾਈ ਵਗੈਰਾ ਇਹੀ ਕਰਦਾ ਸੀ? ਇਹ ਬੱਚਾ ਕੌਣ ਹੈ ਜੀ?
ਇਹ ਮਨਪ੍ਰੀਤ ਦਾ ਮੁੰਡਾ ਜੀ। ਹਾਂਜੀ।
ਇਹਨੂੰ ਹੈ ਕੁਛ ਸੋਝੀ ਵੀ ਕੀ ਹੋਇਆ?
ਨਹੀਂ, ਇਹਨੂੰ ਸੋਝੀ ਨਹੀਂ ਹੈਗੀ, ਇਹ ਤਾਂ ਸੁੱਤਾ ਹੀ ਪਿਆ ਤਾਂ ਸਮਝ ਲਓ।
ਸਿਵਲ ਹਸਪੀਟਲ ਮੋਰਿੰਡਾ ਤੋਂ ਸਾਨੂੰ ਇੱਕ ਇੰਟੀਮੇਸ਼ਨ ਮਿਲੀ ਆ ਵੀ ਡੈੱਡ ਬੋਡੀ ਉੱਥੇ ਉਹਨਾਂ ਨੂੰ ਰਿਸੀਵ ਹੋਈ ਹਸਪੀਟਲ 'ਚ, ਜਿਸ ਦੇ ਬਿਹਾਫ ਤੇ ਐਸਐਚਓ ਸਿਟੀ ਆਪਣੀ ਫੋਰਸ ਦੇ ਨਾਲ ਸਿਵਲ ਹਸਪੀਟਲ ਪੁੱਜਦੇ ਨੇ। ਉੱਥੇ ਜਾ ਕੇ ਡਾਕਟਰ ਸਾਹਿਬ ਨੂੰ ਮਿਲਦੇ ਨੇ, ਡੈੱਡ ਬੋਡੀ ਚੈੱਕ ਕਰਦੇ ਨੇ। ਡੈੱਡ ਬੋਡੀ ਚੈੱਕ ਕਰਨ ਤੋਂ ਬਾਅਦ ਉੱਥੇ ਹਰਪ੍ਰੀਤ ਸਿੰਘ, ਇਹਦਾ ਮਕਤੂਲ ਦਾ ਬ੍ਰਦਰ ਜਿਹੜਾ ਸਾਨੂੰ ਸ਼ਮਸ਼ੇਰ ਸਿੰਘ, ਉਹ ਮਿਲਦਾ। ਉਹਨੇ ਸਾਨੂੰ ਜੋ ਸਟੇਟਮੈਂਟ ਲਿਖਾਈ ਆ ਵੀ 7-8 ਨੌਜਵਾਨ ਜਿਹੜੇ ਸੀਗੇ ਮੇਰੇ ਭਰਾ ਦੀ ਕੁੱਟਮਾਰ ਕਰ ਰਹੇ ਸੀਗੇ। ਕੁੱਟਮਾਰ ਕਰਨ ਤੋਂ ਬਾਅਦ ਜਦੋਂ ਉਹ ਘਰੋਂ ਨਿਕਲਿਆ ਆਪਣੇ ਭਰਾ ਨੂੰ ਦੇਖਣ ਲਈ ਤੇ ਉਹਨਾਂ ਦੀ ਵੀ ਹਰਪ੍ਰੀਤ ਦੀ ਵੀ ਕੁੱਟਮਾਰ ਕੀਤੀ ਗਈ ਆ। ਉਪਰੰਤ ਜਿਹੜੇ 7-8 ਨੌਜਵਾਨ ਜਿਹੜੇ ਉਹਦੇ ਭਰਾ ਨੂੰ ਕੁੱਟਮਾਰ ਕਰ ਰਹੇ ਸੀ ਮਨਪ੍ਰੀਤ ਸਿੰਘ ਮੰਨੀ ਦੀ, ਉਹਨੂੰ ਕਿਰਚ ਮਾਰ ਦਿੱਤੀ ਗਈ ਆ। ਕਿਰਚ ਮਾਰ ਕੇ ਉਹਦਾ ਉੱਥੇ ਕਤਲ ਕਰ ਦਿੱਤਾ ਗਿਆ। ਜਦੋਂ ਉਹ ਛੁਡਾ ਰਹੀ ਸੀ, ਉਹਦੇ ਹਰਪ੍ਰੀਤ ਦੇ ਵੀ ਸੱਟਾਂ ਲੱਗੀਆਂ ਨੇ। ਵਜ੍ਹਾ ਲੜਾਈ ਦੀ ਇਹ ਆ ਵੀ ਉਹਨਾਂ ਨੇ ਹਰਪ੍ਰੀਤ ਉਹਨਾਂ ਨੇ ਇੱਕ ਸਟਰੀਟ ਡੌਗ ਪਾਲਿਆ ਹੋਇਆ ਗਲੀ ਦੇ ਵਿੱਚ ਹੀ, ਉਹਦਾ ਫੈਮਿਲੀ ਨਾਲ ਕਾਫੀ ਅਟੈਚਮੈਂਟ ਆ। ਇਹ ਜਿਹੜੇ 7-8 ਨੌਜਵਾਨ ਸੀਗੇ, ਇਹਨਾਂ ਨੇ ਉਹਦੀ ਕੁੱਤੇ ਦੀ ਕੁੱਟਮਾਰ ਕੀਤੀ ਸੀ। ਉਹ ਜਦੋਂ ਕੁੱਤੇ ਦੀ ਕੁੱਟਮਾਰ ਹੋਈ ਆ, ਉਹ ਘਰੋਂ ਬਾਹਰ ਨਿਕਲ ਕੇ ਆਏ ਨੇ, ਦੇਖਿਆ ਵੀ ਕਿਉਂ ਕੁੱਤਾ ਚੀਕਾਂ ਮਾਰ ਰਿਹਾ, ਤੇ ਇਹ ਜਿਹੜੇ ਬੰਦੇ ਸੀਗੇ ਇਹ ਸਾਰੇ ਉਹਨਾਂ ਨੂੰ ਪੈ ਗਏ। ਪੈਣ ਦੇ ਨਾਲ ਉਹਨਾਂ ਨੇ ਇਹ ਚੋਂ ਬੰਦਿਆਂ ਨੇ ਇੱਕ ਬੰਦੇ ਨੇ ਮਨਪ੍ਰੀਤ ਦੇ ਕਿਰਚ ਮਾਰ ਦਿੱਤੀ, ਬਾਕੀ ਦੇ ਦੂਸਰੇ ਹਰਪ੍ਰੀਤ ਦੇ ਉਹਦੇ ਭਰਾ ਦੇ ਜਿਹੜਾ ਉਹਦੇ ਵੀ ਸੱਟਾਂ ਮਾਰੀਆਂ ਨੇ ਪੰਚ ਦੇ ਨਾਲ। ਡੈੱਡ ਬੋਡੀ ਜਿਹੜੀ ਆ ਉਹ ਅਸੀਂ ਮੋਰਚਰੀ ਦੇ ਵਿੱਚ ਰਖਾਤੀ ਸੀ ਰਾਤ ਹੀ, ਮਾਰਨਿੰਗ ਅਰਲੀ ਟਾਈਮ ਦੇ ਮੁਤਾਬਕ। ਉਸ ਤੇ ਹੁਣ ਅਸੀਂ ਅੱਜ ਪੋਸਟਮਾਰਟਮ ਕਰਵਾ ਰਹੇ ਹਾਂ। ਪੋਸਟਮਾਰਟਮ ਕਰਵਾਉਣ ਤੋਂ ਬਾਅਦ FIR ਜਿਹੜੀ ਆ, ਮਰਡਰ ਦੀ FIR ਅਸੀਂ ਰਜਿਸਟਰ ਕਰ ਲਈ ਆ। ਇਨਵੈਸਟੀਗੇਸ਼ਨ ਜਿਹੜੀ ਚੱਲ ਹੁਣ ਅਸੀਂ ਤਫਤੀਸ਼ ਜਾਰੀ ਸਾਡੀ। ਅੱਜ ਪੋਸਟਮਾਰਟਮ ਕਰਾਉਣ ਦੇ ਨਾਲ ਨਾਲ ਅਸੀਂ ਜਿਹੜੇ ਰੇਡ ਆ ਉਹ ਕੰਡਕਟ ਕਰਾਂਗੇ ਤੇ ਜਲਦੀ ਤੋਂ ਜਲਦੀ ਦੋਸ਼ੀਆਂ ਨੂੰ ਸਲਾਖਾਂ ਪਿੱਛੇ ਦਵਾ ਕੇ ਚਲਾਨ ਕੋਰਟ ਵਿੱਚ ਅਦਾਲਤ ਪੇਸ਼ ਕਰਕੇ ਅਸੀਂ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਜਿਹੜੀ ਦਵਾਵਾਂਗੇ।
ਸਰ, ਉਹਦੇ ਵਿੱਚ ਕੋਈ ਕ੍ਰਿਮੀਨਲ ਰਿਕਾਰਡ ਪਹਿਲਾਂ ਵੀ ਕਿਸੇ ਦਾ?
ਇਹਦੇ ਵਿੱਚ ਸਾਡੀ ਇਨਫੋਰਮੇਸ਼ਨ ਇਹ ਸਾਨੂੰ ਪਹਿਲਾਂ ਇੱਕ ਮੋਰਿੰਡਾ ਦੇ ਵਿੱਚ ਇੱਕ 23 ਬਟਾ 29/23 FIR lodge ਹੋਈ ਸੀ ਮਰਡਰ ਦੀ। ਉਹਦੇ ਵਿੱਚ ਵਿਸ਼ਾਲ ਸ਼ਾਹੀ ਨਾਮ ਦਾ ਇੱਕ ਲੜਕਾ ਸੀਗਾ, ਜਿਹੜਾ ਹੁਣ ਵੀ ਇਸ ਮਰਡਰ ਦੇ ਵਿੱਚ ਸ਼ਮੂਲੀਅਤ ਹੈ ਜਿਹਦੀ।